ਤਾਂ ਦੀਵਾਲਾ ਕਰਦੇ ਹੋਏ ਅਸੀਂ ਨਾਕਾਬੰਦੀ ਕੀਤੀ ਹੋਈ ਸੀ ਨੀ ਮਾਛੀਵੜਾ ਰੋਡ ਤੇ ਤਾਂ ਇੱਕ ਮੋਟਰਸਾਈਕਲ ਲਈ ਹੁੰਦਾ ਸਰਵਜੀਤ ਸਿੰਘ ਨਾਂ ਦਾ ਬੰਦਾ ਖੜਾ ਸੀਗਾ ਜਦੋਂ ਉਹਦੀ ਪੁੱਛਪੜਤਾਲ ਕੀਤੀ ਤਾਂ ਉਹਨੇ ਕੀ ਕੀਤਾ ਮੌਕੇ ਤੇ ਆਪਣੀ ਸੱਜੀ ਜੇਬ ਦੇ ਵਿੱਚੋਂ ਨਾ ਲਪਾਫਾ ਕੱਢ ਦਿੱਤਾ ਫੰਦੇ ਚੈੱਕ ਕਰਨ ਤੇ ਤਾਂ ਉਹਦੇ ਵਿੱਚੋਂ ਸਮੈਕ ਬਰਾਮਦ ਹੋਈ 25 ਗ੍ਰਾਮ ਦਨੋ ਰਾਤ ਦੇ ਵਿੱਚ ਪੇਸ਼ ਕੀਤਾ ਕਿਥੋਂ ਲੈ ਕੇ ਆਉਂਦੇ ਅਸੀਂ ਕੀ ਕਰਦਾ ਸੀ ਪੀਂਦਾ ਵੀ ਆਦੀ ਵੀ ਹੈ ਇਹ ਆਦੀ ਵੀ ਹੈ ਤੇ ਪਹਿਲਾਂ ਤਿੰਨ ਮੁਕੱਦਮੇ ਦਰਜ ਨੇ ਇੱਕ ਰਾਜਪੁਰੇ ਦਾ ਇੱਕ ਫਤਿਹਗੜ੍ਹ ਸਾਹਿਬ ਦਾ ਤੇ ਇੱਕ ਹੋਇਆ ਹੈਗਾ ਆਪਣੇ ਖਰੜ ਦਾ ਇਹ ਜਿਹੜਾ ਹੈਗਾ ਆਦੀ ਹੈ ਇਹ ਸੁਨਾਏਗਾ ਜਿਹੜਾ ਦੂਸਰੀ ਸਟੇਟ ਤੋਂ ਲੈ ਕੇ ਆਉਂਦਾ ਸੀਗਾ ਆਪਣੇ ਹਰਿਆਣਾ ਸਾਹਿਬ ਤੇ ਵੇਚਦਾ ਵੀ ਸੀਗਾ ਜੀ ਇਹ ਹਾਂਜੀ ਇਹ ਵੇਚਣ ਦੀ ਤਾਂ ਤੇ ਖੜਾ ਸੀ ਅਢੀਕ ਕਰ ਰਿਹਾ ਸੀਗਾ ਇਹ ਆਪਣੇ ਗਾਗ ਦੀ ਉਹ ਜਦੋਂ ਪੁਲਿਸ ਵਾਲਟੀ ਨੂੰ ਸ਼ੱਕ ਪਿਆ ਤਾਂ ਉਹਨੂੰ ਜਾ ਕੇ ਪੁੱਛਣ ਲੱਗਿਆ ਤਾਂ ਬਕਲੂਰ ਨੇ ਦੇਖਿਆ ਵੀ ਮੈਂ ਫੜਿਆ ਜਾਊਂਗਾ ਨੇ ਥੱਲੇ ਲਫਾਫਾ ਸੇੜ ਦਿੱਤਾ ਕਿੰਨੀ ਦੇਰ ਤੋਂ ਹੈ ਜਿਹੜਾ ਸਪਲਾਈ ਕਰਦਾ ਸੀ ਤੇ ਕਿੱਥੋਂ ਕਿੱਥੋਂ ਲੈ ਕੇ ਆਉਂਦਾ ਸੀ ਤੇ ਕਿੱਥੇ ਕਿੱਥੇ ਏਰੀਆ 'ਚ ਕਿਹੜੇ ਕਿਹੜੇ ਇਹ ਤੇ ਤਕਰੀਬਨ 8 ਸਾਲ ਤੋਂ ਇਹ ਕੰਮ ਕਰਦਾ ਹੈ ਤੇ ਜੀ ਸ਼ਖਸੀਅਤ ਦੀ ਉਮਰ ਕਿੰਨੀ ਹੈ ਜੀ ਇੱਕ ਸਾਲ ਦਿੱਤੀ ਜਿਹੜਾ ਇਹਦੇ ਕੋਲ ਮੋਟਰਸਾਈਕਲ ਆ ਉਹ ਵੀ ਚੋਰੀ ਚਾਰੀ ਦਾ ਉਹਦੇ ਕਾਗਜ਼ ਪੱਤਰ ਹੈਗੇ ਨੇ ਨਹੀਂ ਉਹ ਮੋਟਰਸਾਈਕਲ ਇਹਦਾ ਹੈ ਪਹਿਲਾਂ ਇਹਦੇ ਤੇ ਇੱਕ ਮੋਟਰਸਾਈਕਲ ਚੋਰੀ ਦਾ ਪਰਚਾ ਕਰ ਰਿਹਾ ਹੈਗਾ ਇਹਦੇ ਫਾਜ਼ਲ ਸਾਹਿਬ ਕੀ ਕੰਮ ਕਰਦਾ ਮੁੰਡੇ ਦਾ ਕੁਸੂਨ ਬੇਲੇ ਮਜ਼ਦੂਰ ਉਹ ਯੂਨੋ ਅਦਾਪ ਸੇ ਪੇਸ਼ ਕੀਤਾ ਰਿਮਾਂਡ ਵਗੈਰਾ ਲਿਆ ਹਾਂਜੀ ਇਹਦਾ ਦੋ ਦਿਨ ਦਾ ਰਿਮਾਂਡ ਵੀ ਲਿਆ ਅਦਾਪ ਕਿਹਦੇ ਦਾ ਰਹਿਣੇ ਦਾ ਨਾਮ ਕੀ ਹੈ ਇਹ ਸਰਬਜੀਤ ਸਿੰਘ ਹੈ ਜੀ ਪੁੱਤਰ ਹੈਗਾ ਗੁਰਮੀਤ ਸਿੰਘ ਇਹ ਗੁਰਨਾਨਕ ਸਹੀਦ ਭਗਤ ਸਿੰਘ ਕਲੋਨੀ ਐ ਇੱਥੇ ਸਮਰਾਲੇ ਦੇ ਵਿੱਚ ਉਥੇ ਰਹਿਇਆ ਸੀ ਇਹ ਜਿਹੜਾ ਨਸ਼ਾ 8 ਸਾਲ ਤੋਂ ਸਪਲਾਈ ਕਰਦਾ ਕਿਹੜੇ ਕਿਹੜੇ ਏਰੀਆ ਚ ਸਪਲਾਈ ਕਰਦਾ ਤੇ ਕਿੱਥੋਂ ਕਿੱਥੋਂ ਲੈਦਾ ਜੀ ਇਹ ਇਹ ਪਹਿਲਾਂ ਜਿਹੜਾ ਹੈਗਾ ਰਾਜਪੁਰੇ ਸਾਈਡ ਫਤੇਗੜ੍ਹ ਸਾਈਡ ਕਰਦਾ ਸੀ ਉੱਥੇ ਦੇ ਮੁਕਦਮੇ ਦਰਜ ਤੇ ਆਪਣੇ ਏਰੀਆ ਚ ਵੀ ਸਮਰਾਲਾ ਹਲਕੇ ਚ ਵੀ ਸਪਲਾਈ ਕਰਦਾ ਇਹ ਸਮਰਾਲਾ ਹਲਕੇ ਦੇ ਵਿੱਚ ਏਰੀਆ ਦੇ ਵਿੱਚ ਨਾ ਇਹ ਕੱਲ ਆਇਆ ਸੀ ਲੈਣ ਵਾਸਤੇ ਤੇ ਉਦੋਂ ਹੀ ਪਾੜ ਪੜਿਆ ਗਿਆ